ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਇਕ ਯੋਗੀ ਦੀ ਆਤਮ ਕਥਾ ਦਾ, ਤੇ ਆਪਾਂ ਪਹੁੰਚੇ ਹੋਏ ਹਾਂ ਉਹਦੇ 32ਵੇਂ ਅਧਿਆਇ ਤੇ, ਜਿਹਦੇ ਵਿੱਚ ਅੱਗੇ ਅੱਜ ਆਪਾਂ ਜਾਣਾਂਗੇ। ਪਹਿਲਾਂ ਆਪਾਂ ਪਿਛਲੇ ਅਧਿਆਇ ਦੇ ਦੌਰਾਨ ਜਾਣਿਆ, ਜਿਵੇਂ ਕਿ ਅਧਿਆਇ ਆਪਣਾ ਚੱਲ ਰਿਹਾ ਹੈ ਤੇ ਪਿਛਲੇ ਪਾਰਟ ਦੇ ਵਿੱਚ ਆਪਾਂ ਜਾਣਿਆ ਸੀਗਾ ਕਿੱਦਾਂ ਲਾਹਿੜੀ ਮਹਾਸ਼ੈ ਜੀ ਨੇ ਇੱਕ ਮੁਰਦੇ ਵਿਅਕਤੀ ਨੂੰ ਜਿਉਂਦਾ ਕਰ ਦਿੱਤਾ ਸੀਗਾ। ਤੇ ਹੁਣ ਆਪਾਂ ਉਹਨਾਂ ਦੇ ਬਾਰੇ ਜਾਣਦੇ ਹਾਂ ਕਿ ਆਖਿਰ ਕੌਣ ਸੀ ਇਹ ਲਾਹਿੜੀ ਮਹਾਸ਼ੈ ਜੀ। ਇਹਦੇ ਬਾਰੇ ਆਪਾਂ ਨੂੰ ਯੋਗਾਨੰਦ ਜੀ ਜਾਣਕਾਰੀ ਦੇ ਰਹੇ। ਉਹ ਕਹਿੰਦੇ ਲਾਹਿੜੀ ਮਹਾਸ਼ੈ ਦੇ ਜੀਵਨ ਤੇ ਉਹਨਾਂ ਦੇ ਵਿਸ਼ਵ ਹਿਤਕਾਰੀ ਸਿੱਖਿਆਵਾਂ ਦੇ ਬਾਰੇ ਬਹੁਤ ਘੱਟ ਜਾਣਕਾਰੀ ਹੈ ਜਿਹੜੀ ਉਹ ਪ੍ਰਕਾਸ਼ਿਤ ਹੋਈ ਹੈ। ਕਹਿੰਦੇ 3 ਦਹਾਕਿਆਂ ਤੋਂ ਬਾਅਦ ਮੈਂ ਭਾਰਤ, ਅਮਰੀਕਾ ਤੇ ਯੂਰਪ 'ਚ ਇਸ ਮੁਕਤੀਦਾਤੇ ਯੋਗ ਦੇ ਸੰਦੇਸ਼ 'ਚ ਲੋਕਾਂ ਦੀ ਡੂੰਘੀ ਤੇ ਸੱਚੀ ਸ਼ਰਧਾ ਦੇਖ ਰਿਹਾ। ਹੁਣ ਇੱਥੇ ਉਹ ਗੱਲ ਕਰ ਰਹੇ ਨੇ ਕਿਰਿਆ ਯੋਗ ਦੇ ਬਾਰੇ 'ਚ। ਕਹਿੰਦੇ ਇਸੇ ਕਰਕੇ ਲਾਹਿੜੀ ਮਹਾਸ਼ੈ ਦੀ ਜੀਵਨੀ, ਜਿਸ ਤਰ੍ਹਾਂ ਕਿ ਭਵਿੱਖਬਾਣੀ ਕੀਤੀ ਗਈ ਸੀ, ਪੱਛਮੀ ਦੁਨੀਆ 'ਚ ਬਹੁਤ ਜ਼ਰੂਰਤ ਹੈ ਉਹਦੀ। ਕਹਿੰਦੇ ਇੱਥੋਂ ਦੇ ਲੋਕਾਂ ਨੂੰ ਆਧੁਨਿਕ ਯੋਗੀਆਂ ਦੇ ਜੀਵਨ ਬਾਰੇ ਬਹੁਤ ਕਿਉਂਕਿ ਘੱਟ ਜਾਣਕਾਰੀ ਹੈ। ਹੁਣ ਉਹ ਅੱਗੇ ਦੱਸਦੇ ਨੇ ਵੀ ਲਾਹਿੜੀ ਮਹਾਸ਼ੈ ਦਾ ਜਨਮ 30 ਸਤੰਬਰ 1828 ਨੂੰ ਇੱਕ ਪਵਿੱਤਰ ਪ੍ਰਾਚੀਨ ਬ੍ਰਾਹਮਣ ਖਾਨਦਾਨ 'ਚ ਬੰਗਾਲ ਦੇ ਨਦੀਆ ਜ਼ਿਲ੍ਹੇ 'ਚ ਕ੍ਰਿਸ਼ਨਾ ਨਗਰ ਦੇ ਨੇੜੇ ਪਿੰਡ ਘੁਰਨੀ 'ਚ ਹੋਇਆ ਸੀਗਾ। ਤੇ ਉਹਨਾਂ ਦੇ ਪਿਤਾ ਦਾ ਨਾਮ ਸੀ ਗੌਰ ਮੋਹਨ ਲਾਹਿੜੀ ਤੇ ਉਹਨਾਂ ਦੀ ਮਾਤਾ ਦਾ ਨਾਮ ਸੀ ਸ਼੍ਰੀਮਤੀ ਮੁਕਤ ਕਾਸ਼ੀ ਜੀ। ਤੇ ਉਹਨਾਂ ਦੀ ਕਹਿੰਦੇ ਮਾਤਾ ਜੀ ਦੀ ਮੌਤ ਵੀ ਬਚਪਨ 'ਚ ਹੀ ਹੋ ਗਈ ਸੀਗੀ। ਇਸ ਲਈ ਉਹਨਾਂ ਦੀ ਮਾਤਾ ਜੀ ਬਾਰੇ ਬਹੁਤ ਘੱਟ ਜਾਣਕਾਰੀ ਹੈ ਜਿਹੜੀ ਉਪਲਬਧ ਹੈ। ਪਰ ਇੰਨਾ ਕਿਹਾ ਜਾਂਦਾ ਵੀ ਉਹ ਭਗਵਾਨ ਸ਼ਿਵ ਦੀ ਬਹੁਤ ਹੀ ਜ਼ਿਆਦਾ ਪੱਕੀ ਭਗਤ ਸੀਗੇ। ਤੇ ਲਾਹਿੜੀ ਮਹਾਸ਼ੈ ਦਾ ਪੂਰਾ ਨਾਮ ਸੀ ਸ਼ਿਆਮ ਚਰਨ ਲਾਹਿੜੀ। ਉਹਨਾਂ ਦਾ ਜਿਹੜਾ ਬਚਪਨ ਸੀ ਆਪਣੇ ਜੱਦੀ ਪੁਸ਼ਤੀ ਘਰ ਪਿੰਡ ਘੁਰਨੀ 'ਚ ਬੀਤਿਆ ਸੀਗਾ। 3-4 ਸਾਲ ਦੀ ਉਮਰ 'ਚ ਹੀ ਕਹਿੰਦੇ ਉਹ ਆਪਣੇ ਪੂਰੇ ਸਰੀਰ ਨੂੰ ਰੇਤ ਦੇ ਅੰਦਰ ਲੁਕੋ ਕੇ ਤੇ ਸਿਰਫ ਸਿਰ ਬਾਹਰ ਰੱਖਦਿਆਂ ਅਕਸਰ ਯੋਗ ਆਸਣ 'ਚ ਬੈਠਿਆਂ ਉਹ ਲੋਕ ਉਹਨਾਂ ਨੂੰ ਦੇਖਿਆ ਕਰਦੇ ਸੀਗੇ। ਫਿਰ ਕਹਿੰਦੇ 1833 'ਚ ਸਰਦੀਆਂ 'ਚ ਪਿੰਡ ਦੇ ਨੇੜੇ ਵਗ ਰਹੀ ਸੀ ਨਦੀ, ਜਲੰਗੀ ਨਦੀ। ਉਹ ਨਦੀ ਨੇ ਵਹਾਅ ਨੇ ਆਪਣਾ ਰਸਤਾ ਬਦਲ ਲਿਆ, ਜਿਹਦੇ ਨਾਲ ਕੀ ਹੋਇਆ, ਉਹ ਗੰਗਾ ਨਦੀ 'ਚ ਹੀ ਲੀਨ ਹੋ ਗਈ ਤੇ ਉਹਦੇ ਰਸਤਾ ਬਦਲਣ ਨਾਲ ਲਾਹਿੜੀ ਮਹਾਸ਼ੈ ਦੇ ਪਰਿਵਾਰ ਦੀ ਜਿਹੜੀ ਸਾਰੀ ਜ਼ਮੀਨ ਜਾਇਦਾਦ ਸੀ ਉਹ ਨਸ਼ਟ ਹੋ ਗਈ। ਫਿਰ ਕਹਿੰਦੇ ਉਹ ਛੱਡ ਕੇ ਚਲੇ ਗਏ ਉਸ ਪਿੰਡ ਨੂੰ। ਗੌਰ ਮੋਹਨ ਲਾਹਿੜੀ ਉਹਨਾਂ ਦੇ ਜਿਹੜੇ ਪਿਤਾ ਜੀ ਸੀ, ਕਹਿੰਦੇ ਘਰਨੀ ਪਿੰਡ ਛੱਡ ਕੇ ਪਰਿਵਾਰ ਸਮੇਤ ਵਾਰਾਣਸੀ ਜਾ ਕੇ ਬਸ ਗਏ ਤੇ ਉੱਥੇ ਉਹਨਾਂ ਨੇ ਛੇਤੀ ਇੱਕ ਸ਼ਿਵ ਮੰਦਿਰ ਦੀ ਸਥਾਪਨਾ ਕੀਤੀ ਤੇ ਉਹਨਾਂ ਦੇ ਘਰੇ ਵੈਦਿਕ ਧਰਮ ਦੇ ਅਨੁਸਾਰ ਹਰ ਰੋਜ਼ ਸ਼ਾਸਤਰਾਂ ਦਾ ਅਧਿਐਨ, ਪੂਜਾ ਪਾਠ ਤੇ ਦਾਨ ਪੁੰਨ ਹੁੰਦਾ ਰਹਿੰਦਾ ਸੀ। ਉਹ ਨਿਆਂ ਪਸੰਦ ਤੇ ਖੁੱਲੇ ਵਿਚਾਰਾਂ ਦੇ ਧਾਰਨੀ ਸੀਗੇ। ਤੇ ਬਾਲਕ ਲਾਹਿੜੀ ਨੇ ਵਾਰਾਣਸੀ 'ਚ ਕਹਿੰਦੇ ਸਕੂਲਾਂ 'ਚ ਹਿੰਦੀ ਤੇ ਉਰਦੂ ਦੀ ਪੜ੍ਹਾਈ ਕੀਤੀ ਉਹਨਾਂ ਨੇ। ਫਿਰ ਉਹਨਾਂ ਨੇ ਜੈ ਨਾਰਾਇਣ ਘੋਸ਼ਾਲ ਦੇ ਸਕੂਲ ਦੇ ਵਿੱਚ ਸੰਸਕ੍ਰਿਤ, ਬੰਗਲਾ, ਫ੍ਰੈਂਚ ਤੇ ਅੰਗਰੇਜ਼ੀ ਦੀ ਸਿੱਖਿਆ ਪ੍ਰਾਪਤ ਕੀਤੀ।
ਤੇ ਉਹਨਾਂ ਨੇ ਵੇਦਾਂ ਦਾ ਵੀ ਡੂੰਘਾ ਅਧਿਐਨ ਕੀਤਾ। ਉਹ ਕਹਿੰਦੇ ਵਿਦਵਾਨ ਬ੍ਰਾਹਮਣਾਂ ਦੀ ਜਿਹੜੀ ਸ਼ਾਸਤਰ ਚਰਚਾ ਹੁੰਦੀ ਸੀ, ਉਹਨੂੰ ਬੜਾ ਮਨ ਲਾ ਕੇ ਸੁਣਦੇ ਹੁੰਦੇ ਸੀਗੇ। ਇਹਨਾਂ 'ਚੋਂ ਮਹਾਰਾਸ਼ਟਰ ਦੇ ਇੱਕ ਪੰਡਤ ਸੀਗੇ ਸ਼੍ਰੀ ਨਾਗ ਭੱਟ ਵੀ, ਤੇ ਉਹਨਾਂ ਦੀ ਵੀ ਉਹ ਬਹੁਤ ਚਰਚਾ ਸੁਣਦੇ ਰਹਿੰਦੇ ਸੀਗੇ। ਸ਼ਿਆਮ ਚਰਨ ਲਾਹਿੜੀ ਜਿਹੜੇ ਸੀਗੇ, ਕਹਿੰਦੇ ਉਹ ਸ਼ੁਰੂ ਤੋਂ ਹੀ ਦਿਆਲੂ, ਨਿਮਰ ਤੇ ਹੌਸਲੇ ਵਾਲੇ ਬੱਚੇ ਸੀਗੇ, ਜਿਹੜਾ ਆਪਣੇ ਸਾਥੀਆਂ 'ਚ ਕਹਿੰਦੇ ਬਹੁਤ ਹਰਮਨ ਪਿਆਰੇ ਸੀਗੇ। ਉਹਨਾਂ ਦਾ ਸਰੀਰ ਜਿਹੜਾ ਸੀ ਸੁਡੌਲ, ਤੰਦਰੁਸਤ ਤੇ ਤਾਕਤਵਰ ਸੀ ਤੇ ਉਹ ਤੈਰਾਕੀ ਤੋਂ ਇਲਾਵਾ ਹੋਰ ਵੀ ਕਈ ਸਰੀਰਕ ਹੁਨਰਾਂ 'ਚ ਮਾਹਿਰ ਸੀਗੇ। 1846 ਦੇ ਵਿੱਚ ਕਹਿੰਦੇ ਸ਼ਿਆਮ ਚਰਨ ਲਾਹਿੜੀ ਦਾ ਵਿਆਹ ਹੋ ਗਿਆ ਸ਼੍ਰੀ ਦੇਵ ਨਾਰਾਇਣ ਸੰਨਿਆਲ ਦੀ ਪੁੱਤਰੀ ਕਾਸ਼ੀਮਣੀ ਦੇਵੀ ਨਾਲ। ਤੇ ਕਾਸ਼ੀਮਣੀ ਦੇਵੀ ਜਿਹੜੀ ਸੀ, ਉਹ ਇੱਕ ਆਦਰਸ਼ ਭਾਰਤੀ ਗ੍ਰਹਿਣੀ ਸੀਗੀ, ਜਿਹੜੀ ਆਪਣੇ ਘਰ ਦੇ ਫਰਜ਼ਾਂ, ਮਹਿਮਾਨਾਂ, ਗਰੀਬਾਂ ਦੀ ਸੇਵਾ ਤੇ ਆਪਣੇ ਗ੍ਰਹਿਸਥ ਧਰਮ ਦੀ ਪੂਰੀ ਪ੍ਰਸੰਨਤਾ ਪੂਰਵਕ ਪਾਲਣਾ ਕਰਦੀ ਸੀ। ਇਸ ਵਿਆਹਤਾ ਜੋੜੀ ਤੋਂ ਦੋ ਸੰਤ ਸੁਭਾਅ ਦੇ ਪੁੱਤਰ, ਤਿੰਨ ਕੌੜੀ ਤੇ ਦੋ ਕੁੜੀ ਨਾਂ ਦਾ ਜਨਮ ਹੋਇਆ ਸੀਗਾ ਤੇ ਦੋ ਪੁੱਤਰੀਆਂ ਦਾ ਜਨਮ ਹੋਇਆ ਸੀਗਾ। ਤੇ 1851 'ਚ ਫਿਰ ਉਹ ਕਹਿੰਦੇ ਨੇ 23 ਸਾਲ ਦੀ ਉਮਰ 'ਚ ਲਾਹਿੜੀ ਮਹਾਸ਼ੇ ਬ੍ਰਿਟਿਸ਼ ਸਰਕਾਰ ਦੇ ਮਿਲਟਰੀ ਇੰਜੀਨੀਅਰਿੰਗ ਮਹਿਕਮੇ 'ਚ ਲੇਖਾਕਾਰ ਦੇ ਅਹੁਦੇ ਤੇ ਤੈਨਾਤ ਹੋਏ ਤੇ ਨੌਕਰੀ ਕਰਦਿਆਂ ਕਰਦਿਆਂ ਉਹਨਾਂ ਨੇ ਸਮੇਂ-ਸਮੇਂ ਸਿਰ ਕਈ ਤਰੱਕੀਆਂ ਵੀ ਪ੍ਰਾਪਤ ਕੀਤੀਆਂ। ਇਸ ਤਰ੍ਹਾਂ ਉਹ ਦੱਸ ਰਹੇ ਨੇ ਵੀ ਸਿਰਫ ਪਰਮਾਤਮਾ ਦੀਆਂ ਅੱਖਾਂ 'ਚ ਉਹ ਸਿੱਧ ਪੁਰਸ਼ ਨਹੀਂ ਸੀ, ਬਲਕਿ ਇਸ ਛੋਟੇ ਜਿਹੇ ਮਾਨਵੀ ਨਾਟਕ 'ਚ ਵੀ, ਜਿਸ 'ਚ ਉਹ ਇੱਕ ਦਫ਼ਤਰ ਦੇ ਕਰਮਚਾਰੀ ਦੀ ਭੂਮਿਕਾ ਨਿਭਾ ਰਹੇ ਸੀ, ਉਹਦੇ 'ਚ ਵੀ ਉਹਨਾਂ ਨੇ ਪੂਰੀ ਤਰ੍ਹਾਂ ਨਾਲ ਸਫਲਤਾ ਪ੍ਰਾਪਤ ਕੀਤੀ। ਮਿਲਟਰੀ ਇੰਜੀਨੀਅਰਿੰਗ ਮਹਿਕਮੇ ਦੀ ਨੌਕਰੀ ਦੇ ਦੌਰਾਨ ਸਮੇਂ-ਸਮੇਂ ਤੇ ਉਹਨਾਂ ਦੀ ਕਹਿੰਦੇ ਗਾਜ਼ੀਪੁਰ, ਨੈਨੀਤਾਲ, ਦਾਨਾਪੁਰ ਤੇ ਵਾਰਾਣਸੀ 'ਚ ਬਦਲੀ ਹੁੰਦੀ ਰਹੀ। ਹੁਣ ਕਹਿੰਦੇ ਆਪਣੇ ਪਿਤਾ ਜੀ ਦੀ ਮੌਤ ਤੋਂ ਬਾਅਦ ਨੌਜਵਾਨ ਸ਼ਿਆਮ ਚਰਨ ਲਾਹਿੜੀ ਮਹਾਸ਼ੇ ਨੇ ਪੂਰੇ ਪਰਿਵਾਰ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈ ਲਈ। ਪਰਿਵਾਰ ਦੇ ਵਾਸਤੇ ਉਹਨਾਂ ਨੇ ਵਾਰਾਣਸੀ ਦੇ ਭੀੜ ਭੜੱਕੇ ਤੋਂ ਦੂਰ ਗਰੁੜੇਸ਼ਵਰ ਮਹੱਲੇ 'ਚ ਇੱਕ ਘਰ ਖਰੀਦਿਆ। ਲਾਹਿੜੀ ਮਹਾਸ਼ੇ ਨੂੰ ਕਹਿੰਦੇ ਆਪਣੇ ਜੀਵਨ ਦੇ 33ਵੇਂ ਸਾਲ 'ਚ ਉਸ ਉਦੇਸ਼ ਦੀ ਪ੍ਰਾਪਤੀ ਹੋਈ ਜਿਸ ਵਾਸਤੇ ਉਹਨਾਂ ਨੇ ਇਸ ਧਰਤੀ ਦੇ ਉੱਤੇ ਜਨਮ ਲਿਆ ਸੀ। ਹਿਮਾਲਿਆ 'ਚ ਰਾਣੀ ਖੇਤ ਦੇ ਨੇੜੇ ਉਹਨਾਂ ਦੀ ਮੁਲਾਕਾਤ ਹੋਈ ਸੀ ਮਹਾਨ ਗੁਰੂ ਬਾਬਾ ਜੀ ਨਾਲ, ਜਿਨ੍ਹਾਂ ਨੂੰ ਕਿ ਆਪਾਂ ਮਹਾਵਤਾਰ ਬਾਬਾ ਜੀ ਕਹਿੰਦੇ ਹਾਂ। ਤੇ ਉਹਨਾਂ ਨੇ ਹੀ ਉਹਨਾਂ ਨੂੰ ਕਿਰਿਆ ਯੋਗ ਦੀ ਫਿਰ ਦੀਖਿਆ ਦਿੱਤੀ ਸੀਗੀ। ਇਹ ਕਹਿੰਦੇ ਪਵਿੱਤਰ ਘਟਨਾ ਸਿਰਫ ਲਾਹਿੜੀ ਮਹਾਸ਼ੇ ਨਾਲ ਹੀ ਨਹੀਂ ਵਾਪਰੀ, ਬਲਕਿ ਪੂਰੀ ਮਨੁੱਖਤਾ ਦੇ ਵਾਸਤੇ ਇਹ ਬਹੁਤ ਹੀ ਪਵਿੱਤਰ ਘੜੀ ਸੀ, ਜਦੋਂ ਯੋਗ ਦੀ ਲੁਪਤ ਹੋਈ ਜਾਂ ਵੱਡੇ ਲੰਬੇ ਸਮੇਂ ਤੋਂ ਗੁਆਚੀ ਹੋਈ ਯੋਗ ਦੀ ਸਭ ਤੋਂ ਉੱਚੀ ਸਿੱਖਿਆ ਜਿਹੜੀ ਸੀ ਮੁੜ ਕੇ ਫੇਰ ਰੌਸ਼ਨੀ ਵਿੱਚ ਆਈ। ਪੁਰਾਣੀ ਕਥਾ ਦੇ ਅਨੁਸਾਰ ਕਹਿੰਦੇ ਜਿਸ ਤਰ੍ਹਾਂ ਗੰਗਾ ਨੇ ਸਵਰਗ ਤੋਂ ਪ੍ਰਿਥਵੀ ਉੱਪਰ ਉਤਰ ਕੇ ਆਪਣੇ ਪਿਆਸੇ ਭਗਤ ਭਗੀਰਥ ਨੂੰ ਆਪਣੇ ਦੈਵੀ ਜਲ ਨਾਲ ਤ੍ਰਿਪਤ ਕੀਤਾ ਸੀ, ਉਸੇ ਤਰ੍ਹਾਂ ਕਹਿੰਦੇ 1861 ਚ ਕਿਰਿਆ ਯੋਗ ਰੂਪੀ ਦਿਵਯ ਨਦੀ ਹਿਮਾਲਿਆ ਦੇ ਗੁਪਤ ਗੁਫਾਵਾਂ ਚੋਂ ਨਿਕਲ ਕੇ ਪਿਆਸੇ ਮਾਨਵਾਂ ਦੀਆਂ ਬਸਤੀਆਂ ਵੱਲ ਵਹਿ ਤੁਰੀ। ਤਾਂ ਇੱਥੇ ਜਨਮ ਹੋਇਆ ਸੀ ਦੁਬਾਰਾ ਤੋਂ ਫੇਰ ਕਿਰਿਆ ਯੋਗ ਇੱਕ ਵਾਰ ਜਿਹੜਾ ਸੀ ਸਾਡੇ ਲਈ, ਆਮ ਲੋਕਾਂ ਲਈ ਉਹ ਉਪਲਬਧ ਹੋ ਗਿਆ ਸੀਗਾ। ਤਾਂ ਇਹ ਸੀਗਾ ਅੱਜ ਦਾ ਆਪਣਾ ਇਹ ਛੋਟਾ ਜਿਹਾ ਹੀ ਸਵਾਧਿਆਇ ਸੀਗਾ ਤੇ ਕੱਲ ਤੋਂ ਆਪਾਂ ਫਿਰ ਨਵਾਂ ਅਧਿਆਇ ਸ਼ੁਰੂ ਕਰਾਂਗੇ ਸਾਥੀਓ। ਮੈਨੂੰ ਇੰਨੇ ਪਿਆਰ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਮੇਰਾ ਸਵਾਧਿਆਇ ਚੰਗਾ ਲੱਗਦਾ ਹੈ ਤਾਂ ਕਿਰਪਾ ਕਰਕੇ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜਲਦੀ ਆਪਾਂ ਫੇਰ ਮਿਲਾਂਗੇ ਅਗਲੇ ਅਧਿਆਇ ਦੇ ਨਾਲ।